ਹੋ ਗਿਆ। ਇੱਕ ਇੱਕ ਮਿੰਟ ਕਰਨਾ। ਦੇਖ ਲਿਆ ਜੀ। ਓਕੇ। ਨਹੀਂ, ਇਹਦੇ ਵਾਸਤੇ ਲਿਫਾਫਾ ਨਹੀਂ ਲੱਭਣਾ। ਗਿਆਰਾਂ ਦਸ ਹੋਇਆ।
ਪੰਜ ਸੌ ਚਾਲੀ ਪਹਿਲੀ ਕੋਈ ਗਿਆਰਾਂ ਦਸ ਕਿਲੋ ਹੀ ਲਾ। ਅੱਧਾ ਦਾ ਕਿਲੋ, ਅੱਧਾ ਦਾ ਕਿਲੋ। ਲਗਭਗ ਸਾਢੇ ਪੰਜ ਤੋਂ ਛੇ ਵਜੇ ਦੇ ਵਿੱਚ ਵਿੱਚ ਨਾ ਘਾਤਕ ਟੀਮ ਆਈ ਹੈ ਅ, ਆਪਣੇ ਕਮਾਂਡੋ। ਇੱਥੇ ਉਹਨਾਂ ਨੇ ਜਿੱਦਾਂ ਗੱਡੀ ਲਾਈ, ਆ ਕੇ ਉਹਨਾਂ ਸਰਚ ਕਰਨਾ ਸ਼ੁਰੂ ਕੀਤਾ। ਜਿਹੜਾ ਸਾਨੂੰ ਪਤਾ ਲੱਗਾ, ਉਹਨਾਂ ਸਰਚ ਕੀਤਾ ਏਰੀਆ ਤੇ ਉਹਨਾਂ ਨੂੰ ਨਾ ਇੱਕ ਝੋਲਾ ਜਿਹਦੇ ਵਿੱਚ ਇੱਕ ਪੈਕਟ ਪਿਆ ਸੀ ਤੇ ਇੱਕ ਪੈਕਟ ਉਹਨਾਂ ਨੂੰ ਕੋਈ ਦਸ ਪੰਦਰਾਂ ਫੁੱਟ ਤੇ ਦੂਜਾ ਪੈਕਟ ਵੀ ਮਿਲਿਆ। ਉਹ ਦੋ ਪੈਕਟ ਮਿਲੇ ਆ ਜੋ ਉਹਨਾਂ ਨੇ ਦੱਸਿਆ ਸਾਨੂੰ। ਬਾਕੀ ਇਹ ਜਿਹੜੀ ਸ਼ੁਰੂਆਤ ਕੀਤੀ ਹੈ, ਇਹ ਆਪਣੇ ਸਾਡੇ ਪਿੰਡ ਦੇ ਹੀ ਇਲਾਕੇ ਦੇ ਨੌਜਵਾਨਾਂ ਨੇ ਕੀਤੀ ਹੈ ਤੇ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਸੀ ਪਹਿਲੇ ਜੋ ਸ਼ੁਰੂਆਤ ਹੋਈ ਹੈ। ਹੁਣ ਚਲੋ ਫੋਰਸ ਵੀ ਸਤਰਕ ਹੈ ਇਸ ਕੰਮ ਦੇ ਵਿੱਚ, ਫੋਰਸ ਲੱਗੀ ਹੈ। ਗ- ਮੰਨ ਲਓ ਚੌਵੀ ਘੰਟੇ ਆ ਫੋਰਸ ਅ, ਆਪਣੇ ਤੋਸੀ ਤੇ ਵੀ ਜਾਂ ਦੇ ਜੰਗਲਾਤ ਵਾਲੀ ਸਾਈਡ ਤੇ ਵੀ ਸਾਰੇ ਸਰਚ ਕਰ ਰਹੀ ਹੈ। ਸਾਡਾ ਸਰਕਾਰ ਅੱਗੇ ਇਹੋ ਹੀ ਗੁਜ਼ਾਰਿਸ਼ ਹੈ ਵੀ ਜਿਹੜੇ ਸਾਡੇ ਨੌਜਵਾਨ ਨੇ, ਇਹਨਾਂ ਨੂੰ ਉਤਸ਼ਾਹਿਤ ਕੀਤਾ ਜਾਏ ਔਰ ਇਹਨਾਂ ਨੂੰ ਕੋਈ ਰੁਜ਼ਗਾਰ ਬਾਰੇ ਇਹਨਾਂ ਵੱਲ ਦਿੱਤਾ ਧਿਆਨ ਦਿੱਤਾ ਜਾਏ। ਦੂਸਰੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਬਾਰ-ਬਾਰ ਬਾਰ-ਬਾਰ ਇਹ ਕੰਮ ਹੋ ਰਿਹਾ, ਸਾਡੇ ਇਲਾਕੇ ਵਾਸਤੇ ਬਹੁਤ ਮਾੜੀ ਗੱਲ ਹੈ ਔਰ ਸਾਡੇ ਬੱਚੇ ਵੀ ਇਹਦੇ ਵਿੱਚ ਲੱਗ ਸਕਦੇ ਆ ਜੇ ਕਿਤੇ ਮਾੜੇ ਅਨਸਰ ਮੰਨ ਲਓ ਆ ਗਏ ਤੇ।
ਕਿ ਅੱਜ ਫੇਰ ਕੋਈ ਗਤੀਵਿਧੀ ਇੱਥੇ ਸਾਡੇ ਹੋਈ ਹੈ ਤੇ ਪੁਲਿਸ ਵਾਲਿਆਂ ਨੂੰ ਦੋ ਪੈਕਟ ਜਿਹੜੇ ਨੇ।
ਕਿੰਨੇ ਰਿਕਵਰ ਕੀਤੀ ਭਾਈ ਇਹ?
ਇਹ ਪੁਲਿਸ ਵਾਲਿਆਂ ਕੀਤੀ ਹੈ।
ਹਾਂਜੀ, ਕੀ
ਉਹਨਾਂ ਨੇ ਆਪਣੇ ਸਰਚ ਕਰਨ ਦੇ ਸੀ, ਨਾਲ ਕਮਾਂਡੋ ਸੀਗੀ ਉਹਨਾਂ ਦੇ।
ਬਾਤ ਕਰਨਾ
ਤੇ ਮਾੜੀ ਗੱਲ ਹੈ, ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਬਹੁਤ ਵੱਡਾ ਨੁਕਸਾਨ ਆ ਜਨਤਾ ਦਾ ਵੀ ਤੇ ਦੇਸ਼ ਦਾ ਵੀ, ਅੱਗੇ ਸਾਡੇ ਯੰਗ ਪੀੜ੍ਹੀ ਹੈ ਜਿਹੜੀ ਇਹ ਬਰਬਾਦ ਹੋ ਜਾਏਗੀ। ਇਸ ਕਰਕੇ ਇਹਦੀ ਕੋਈ ਰੋਕਥਾਮ ਹੋਣੀ ਚਾਹੀਦੀ ਹੈ ਜਾਂ ਰਾਖੀ ਹੋਣੀ ਚਾਹੀਦੀ ਹੈ। ਮਾਚ ਮੁੰਡਾ ਬਲਜੀਤ ਸੰਮੀ ਹੈ, ਉਹੋ ਹੀ ਜਦੋਂ ਕਰਮ ਚੰਦ ਦੇ ਪਲਾਟ ਚੋਂ ਮਿਲਿਆ ਸੀਗਾ, ਜਿਹਦੇ ਡਰੋਨ ਨਾਲ ਸੀ, ਉਹਨੂੰ ਵੀ ਕੁਛ ਨਹੀਂ ਮਿਲਿਆ ਤੇ ਜਿਹੜੇ ਪਰਸੋਂ ਵਾਲੇ ਕੇਸ ਵੀ ਕੁਛ ਨਹੀਂ ਮਿਲਿਆ। ਤੇ ਹਲੇ ਤੇ ਉਹ ਪਤਾ ਨਵੀਂ ਨਵੀਂ ਗੱਲ ਹੀ ਹੋਣ ਡਈ ਸੀ, ਪਰਸੋਂ ਇੱਥੇ ਡਰੋਨ ਉਹ ਸਮਾਨ ਮਿਲਿਆ ਜੀ ਤੇ ਅੱਜ ਫਿਰ ਇਹ ਨਿਕਲ ਗਿਆ। ਲੇਕਿਨ ਇਹ ਮੈਂ ਹੀ ਚਾਹੁੰਦੇ ਹਾਂ ਵੀ ਇਹ ਇੱਥੇ ਪੂਰੀ ਰਿਸਰਚ ਕਰਕੇ ਇਲਾਕੇ ਦੀ ਪੂਰੀ ਰਿਸਰਚ ਕੀਤੀ ਜਾਵੇ ਤੇ ਉਹ ਬੰਦੇ ਪਕੜੇ ਜਾਣ। ਤਾਂ ਵੀ ਜਿਹੜੇ ਕ੍ਰੈਸ਼ਰ ਹੁੰਦੇ ਨੇ, ਉਹਦੇ ਵਿੱਚ ਨਾ ਜ਼ਿਆਦਾਤਰ ਡਰਾਈਵਰ ਹੁੰਦੇ ਆ। ਕੋਈ ਤਰਨਤਾਰਨ ਦੀ ਗੱਡੀ ਹੋ ਗਈ, ਕੋਈ ਜਲੰਧਰ ਦੀ ਹੋ ਗਈ, ਕੋਈ ਬਠਿੰਡੇ ਦੀ ਹੋ ਗਈ, ਕੋਈ ਕਿਤੋਂ ਦੀ ਹੋ ਗਈ, ਕੋਈ ਕਿਤੋਂ ਦੀ ਹੋ ਗਈ। ਹੋ ਸਕਦਾ ਵੀ ਉਹ ਇਹ ਲੋਕ ਜਿਹੜੇ ਨੇ ਨਸ਼ਾ ਕਰਦੇ ਹੋਣ ਤੇ ਉਹ- ਉਹਦੇ ਉਹਨਾਂ ਕੋਈ ਸੰਬੰਧ ਹੋ ਸਕਦਾ।